ਬਿਲਕੁਲ ਸਰ, ਪਹਿਲੇ ਚੇਤਕ ਨਾਲੋਂ ਇਹ ਸਭ ਤੋਂ ਵੱਡਾ ਡਿਫਰੈਂਸ ਆਉਂਦਾ ਕਿ ਉਹ ਚੇਤਕ ਪੈਟਰੋਲ ਦੇ ਵਿੱਚ ਸੀ, ਇਹ ਚੇਤਕ ਜਿਹੜਾ ਹੈਗਾ ਆਪਣਾ ਇਲੈਕਟ੍ਰਿਕ ਦੇ ਵਿੱਚ ਆ ਰਿਹਾ, ਜੋ ਨਵਾਂ ਯੁੱਗ ਹੈਗਾ ਅੱਗੇ। ਇੱਕ ਵਾਰੀ ਚਾਰਜਿੰਗ ਤੇ 123 ਕਿਲੋਮੀਟਰ ਦੀ ਆਈਡੀਸੀ ਰੇਂਜ ਹੈ। ਸਾਡਾ ਨਿਊ ਮਾਡਲ ਲਾਂਚ ਹੋਇਆ ਹੈ ਜੀ 2901, ਉਹਦੇ ਵਿੱਚ ਤੁਹਾਨੂੰ 6 ਘੰਟੇ ਦਾ ਚਾਰਜਿੰਗ ਟਾਈਮ ਮਿਲ ਜਾਂਦਾ ਵਾ, 123 ਕਿਲੋਮੀਟਰ ਦੀ ਆਈਡੀਸੀ ਰੇਂਜ ਤੇ ਟੌਪ ਸਪੀਡ ਹੈਗੀ ਹੈ 69 maximum. Hello, good afternoon. My name is Rupinder Pal Singh from Doaba Automobiles, Amritsar, and we are presenting our Chetak from today. And we have launched three variants: the Chetak 2901, Chetak Urban, and Chetak Premium.
ਤੇ ਜਿਹੜੇ ਤਿੰਨ ਮਾਡਲ ਹੈਗੇ ਜੇ, ਪਹਿਲੇ ਚੇਤਕ ਦੇ ਨਾਲੋਂ ਕਿੰਨਾ ਕੁ ਵੱਖਰਾ ਹੈਗਾ?
ਬਿਲਕੁਲ ਸਰ, ਪਹਿਲੇ ਚੇਤਕ ਨਾਲੋਂ ਇਹ ਸਭ ਤੋਂ ਵੱਡਾ ਡਿਫਰੈਂਸ ਆਉਂਦਾ ਕਿ ਉਹ ਚੇਤਕ ਪੈਟਰੋਲ ਦੇ ਵਿੱਚ ਸੀ, ਇਹ ਚੇਤਕ ਜਿਹੜਾ ਹੈਗਾ ਆਪਣਾ ਇਲੈਕਟ੍ਰਿਕ ਦੇ ਵਿੱਚ ਆ ਰਿਹਾ, ਜੋ ਨਵਾਂ ਯੁੱਗ ਹੈਗਾ ਅੱਗੇ। ਸਾਡੇ ਜਿਹੜੇ ਚੇਤਕ ਹੈਗੇ ਮਾਡਲ, ਤਿੰਨੋਂ ਮਾਡਲ ਫੁੱਲ ਮੈਟਲ ਬੋਡੀ ਵਿੱਚ ਆ ਰਿਹਾ, ਪਲਾਸਟਿਕ ਬੋਡੀ ਨਹੀਂ ਹੈਗੀ, ਜਿਹਦੇ ਨਾਲ ਤੁਹਾਨੂੰ 12 ਇੰਚ ਦੇ alloy wheels, tubeless tyres, ਬਹੁਤ ਸਾਰੇ ਡਰਮ ਬ੍ਰੇਕਸ ਵਗੈਰਾ ਮਿਲ ਜਾਣੀਆਂ ਵਾ। ਇਹਦੀ ਆਈਡੀਸੀ ਰੇਂਜ ਦੀ ਗੱਲ ਕਰੀਏ ਆਪਾਂ ਕਿ ਚੇਤਕ ਕਿੰਨਾ ਚੱਲਦਾ ਵਾ, ਇੱਕ ਵਾਰੀ ਚਾਰਜਿੰਗ ਤੇ 123 ਕਿਲੋਮੀਟਰ ਦੀ ਆਈਡੀਸੀ ਰੇਂਜ ਆ, 4 ਘੰਟੇ ਦਾ ਚਾਰਜਿੰਗ ਟਾਈਮ ਹੈਗਾ ਵਾ, ਠੀਕ ਹੈ ਸਰ। ਉਸ ਤੋਂ ਬਾਅਦ 3 ਯੂਨਿਟ ਕੰਜ਼ਿਊਮ ਕਰਦਾ ਪਰ ਚਾਰਜਿੰਗ ਤੇ। ਬਾਕੀ ਤੁਹਾਨੂੰ ਮੈਂ ਫੀਚਰਸ ਬਾਰੇ ਦੱਸਦਾ ਗੱਡੀ ਦੇ। ਤੇ ਟੌਪ ਸਪੀਡ ਤੁਹਾਨੂੰ ਇਹਦੇ ਵਿੱਚ 80 ਦੀ ਮਿਲ ਜਾਂਦੀ ਹੈ, ਠੀਕ ਹੈ ਸਰ। ਉਸ ਤੋਂ ਬਾਅਦ 22 ਲੀਟਰ ਦੀ ਬੂਟ ਸਪੇਸ ਹੈਗੀ ਹੈ ਵਿਦ LED light.
Boot space ਦੇ ਨਾਲ ਨਾਲ ਬੈਕ ਲਾਈਟ ਵੀ ਮਿਲ ਜਾਏਗੀ?
ਜੀ, ਬਿਲਕੁਲ।
ਚਾਰਜਿੰਗ ਟਾਈਮ ਕਿੰਨਾ ਲੈਂਦੀ ਹੈ?
ਚਾਰਜਿੰਗ ਟਾਈਮ ਸਰ, ਜਿਹੜੇ ਸਾਡੇ ਅਰਬਨ ਤੇ ਪ੍ਰੀਮੀਅਮ ਮਾਡਲ ਨੇ, ਇਹ 4 ਘੰਟੇ 'ਚ ਫੁੱਲ ਚਾਰਜ ਹੋ ਜਾਂਦੇ ਨੇ, ਠੀਕ ਹੈ। ਸਾਡਾ ਨਿਊ ਮਾਡਲ ਲਾਂਚ ਹੋਇਆ ਹਜੇ 2901, ਉਹਦੇ ਵਿੱਚ ਤੁਹਾਨੂੰ 6 ਘੰਟੇ ਦਾ ਚਾਰਜਿੰਗ ਟਾਈਮ ਮਿਲ ਜਾਂਦਾ ਵਾ, 123 ਕਿਲੋਮੀਟਰ ਦੀ ਆਈਡੀਸੀ ਰੇਂਜ ਤੇ ਟੌਪ ਸਪੀਡ ਹੈਗੀ ਹੈ 69 ਮੈਕਸਿਮਮ ਜੀ।
ਐਕਸ ਸ਼ੋਰੂਮ ਪ੍ਰਾਈਸ ਕੀ ਰਹੇਗਾ?
ਐਕਸ ਸ਼ੋਰੂਮ ਪ੍ਰਾਈਸ ਸਰ, ਜਿਹੜਾ 2901 ਮਾਡਲ ਲਾਂਚ ਹੋਇਆ ਵਾ, ਦਾ ਐਕਸ ਸ਼ੋਰੂਮ ਪ੍ਰਾਈਸ ਹੈਗਾ ਅਰਾਊਂਡ ਆਫ 99,000 ਜੀ।
ਤੇ ਇਹਦੇ 'ਚ ਕੋਈ ਐਕਸਚੇਂਜ ਤੇ ਫਾਈਨਾਂਸ ਫੈਸਿਲਿਟੀ ਤੁਸੀਂ ਪ੍ਰੋਵਾਈਡ?
ਬਿਲਕੁਲ ਸਰ, ਬਿਲਕੁਲ। ਲੋਐਸਟ ਰੇਟ ਆਫ ਇੰਟਰਸਟ ਹੈਗਾ ਸਾਡੇ ਕੋਲ, ਜਿਹਦੇ ਨਾਲ ਤੁਹਾਨੂੰ ਲੋਐਸਟ ਰੇਟ ਤੇ ਸਕੂਟਰ ਫਾਈਨਾਂਸ ਹੋ ਜਾਊਗਾ। ਉਹਦੇ ਨਾਲ ਨਾਲ ਤੁਹਾਨੂੰ ਲੋਐਸਟ ਡਾਊਨ ਪੇਮੈਂਟ ਦੇ ਨਾਲ, ਘੱਟ ਤੋਂ ਘੱਟ 10,000 ਤੋਂ ਸਟਾਰਟ ਡਾਊਨ ਪੇਮੈਂਟ ਦੇ ਨਾਲ ਤੁਹਾਨੂੰ ਇਹ ਚੇਤਕ ਫਾਈਨਾਂਸ ਹੋ ਜਾਊਗਾ।
ਤੇ ਬੈਟਰੀ ਦੀ ਵਾਰੰਟੀ ਕਿੰਨੀ ਹੁੰਦੀ ਹੈ?
ਬੈਟਰੀ ਦੀ ਵਾਰੰਟੀ ਸਰ 3 ਸਾਲ 50,000 ਕਿਲੋਮੀਟਰ ਦੀ ਗਾਰੰਟੀ ਵਾਰੰਟੀ ਹੈ ਤੇ 7 ਤੋਂ 8 ਸਾਲ ਲਾਈਫ ਹੈਗੀ ਬੈਟਰੀ ਦੀ।
ਐਕਸਟੈਂਡ ਹੋ ਜਾਂਦੀ ਹੈ?
ਜੀ, ਬਿਲਕੁਲ। ਐਕਸਟੈਂਡ 6000 ਦੇ ਕੇ ਤੁਸੀਂ ਆਪਣੀ ਬੈਟਰੀ ਦੀ 2 ਸਾਲ ਲਈ ਐਕਸਟੈਂਡ ਕਰਾ ਸਕਦੇ ਜੀ। ਟੋਟਲ ਹੋ ਜੂਗੀ 5 ਸਾਲ 70,000 ਕਿਲੋਮੀਟਰ।
ਹੋਰ ਬਾਕੀ ਕੋਈ ਫੈਸਟੀਵਲ ਦੇ ਵਿੱਚ ਕੁਝ ਆਫਰ ਚੱਲਦੀ ਹੈ?
ਬਿਲਕੁਲ ਸਰ, ਬਿਲਕੁਲ। ਇਹ ਜਿਹੜਾ ਸਾਡੇ ਅਰਬਨ ਤੇ ਪ੍ਰੀਮੀਅਮ ਮਾਡਲ ਨੇ, ਉਹਦੇ ਸਪੈਸ਼ਲ ਕੰਪਨੀ ਡਿਸਕਾਊਂਟ ਚੱਲਦੇ ਪਏ ਨੇ 8300 ਦੇ। ਉਸ ਤੋਂ ਬਾਅਦ ਦੀਵਾਲੀ ਆਫਰਸ ਵੀ ਹੈਗੇ ਆ, ਜੋ ਸਾਨੂੰ ਅੱਗੇ ਸੀਜ਼ਨ ਦੇ ਵਿੱਚ ਤੁਹਾਨੂੰ ਦੀਵਾਲੀ ਆਫਰਸ ਵੀ ਦੇਖਣ ਨੂੰ ਮਿਲਣਗੇ ਬਹੁਤ ਜ਼ਿਆਦਾ।
ਤੇ ਇਹਦੀ ਬਾਡੀ ਜਿਹੜੀ ਹੈ, ਉਹ ਮੈਟੈਲਿਕ ਹੈ?
ਜੀ ਸਰ, ਮੈਟਲ ਬਾਡੀ ਹੈਗੀ ਹੈ, ਮੈਟੈਲਿਕ ਬਾਡੀ ਵਿੱਚ ਆ ਰਿਹਾ।